ਬਸ ਠੀਕ ਹੈ ਨਾ?
ਠੀਕ ਹੈ ਨਾ ਕਿ ਜਿਹੜੀ ਵੱਛੀ ਖੜੀ ਹੋਈ ਬਾਹਰ ਆਊਗੀ।
ਬਾਪੂ ਆ।
ਜਿਹੜੀ ਵੀ ਵਿੱਚ ਪਈ ਉਹ ਤਾਂ ਠੀਕ ਰਹਿਣਾ ਉਹਨੇ।
ਬਾਪੂ ਆ ਗਿਆ, ਮੈਂ ਕਿਤੇ ਉਹੀ ਨਾ ਕੰਮ ਕਰ ਦੇਵੇ ਉਹ।
ਤੂੰ ਮਾਰਨਾ ਕਾਹਤੇ ਰੋਟਾਵੇਟਰ?
ਕੈੜਾ ਯਾਰ ਥੱਲੇ ਖੇਤ। ਇੱਕ ਖੱਬਲ ਜਿਹਾ ਆਹ ਬਹੁਤ।
ਤੇ ਸੁਹਾਗਾ ਜਾਂ ਟਾਇਟ ਮਾਰਦਾ, ਦੋ ਮਾਰੇ ਸੁਹਾਗਾ?
ਗਲਤੀ।
ਫੇਰ ਟਾਇਟ ਕਾਹਦਾ ਮਾਰਿਆ ਸੁਹਾਗਾ?
ਉਹ ਖੇਤ ਬਹੁਤ ਕੈੜਾ ਹੋਇਆ ਵਾ ਪਰ, ਤਾਂ ਹੀ ਜੰਮਦੇ ਨੂੰ ਟਾਈਮ ਲੱਗਦਾ ਗੰਨੇ ਨੂੰ। ਤਾਂ ਜੰਮ ਤਾਂ ਆਉਣਾ ਭਲਾ ਇਹਨੇ।
ਦੇਖ, ਇੱਕ ਸੁਹਾਗਾ ਕਹਿੰਦਾ ਸੁਹਾਗਾ ਬਹੁਤ, ਦੂਆ ਸੁਹਾਗਾ ਹਟ ਕੇ ਮਾਰਦਾ ਫਿਰ ਜੇ ਮਾਰਨਾ ਹੀ ਤਾਂ।
ਆ ਬਾਪੂ ਆਉਂਦਾ ਏ?
ਪਤਾ ਨਹੀਂ ਤੇ ਕਹਿੰਦਾ ਹੈਗਾ ਤਾਂ ਹੁਣ। ਲੋ ਬਈ, ਅੱਜ ਕਰਨ ਲੱਗੇ ਆ, ਕਹਿੰਦਾ ਵੀ ਖੇਤ ਕੈੜਾ।
ਖੇਤ ਕੈੜਾ ਥੋੜਾ ਜਿਹਾ।
ਵੀ ਕੱਲ ਇਹਨਾਂ ਨੇ ਦੇਖ ਲਿਆ ਜੀ ਸਾਡਾ, ਉਹ ਕਿਆ ਕਹਿੰਦੇ ਹੁੰਦੇ, ਆਈਡੀਆ ਚੋਰੀ ਕਰ ਰਹੇ ਹੁਣ ਇਹ।
ਤੇ ਮਾਰਿਆ ਤਾਂ।
ਮਾਰਿਆ ਉਧਰ।
ਅੱਛਾ।
ਮੈਂ ਤਾਂ ਕਰਦਾ, ਉਹ ਗਡਾਈ ਨੂੰ ਕਰਦਾ, ਮੈਂ ਉਹ ਕਹਿੰਦਾ ਡੈਡੀ ਨੇ ਕਰਿਆ।
ਹਾਂ।
ਆਪਣੇ ਨਾਲ ਇਹ ਆਉਂਦੀ ਨੇ ਕਿ ਡੈਡੀ ਨੇ ਕਹਿੰਦਾ ਵੀ ਗਡਾਈ ਨਾ ਕਰਨੀ ਪਵੇ।
ਮੈਂ ਵੀ ਤਾਂ ਤਾਂ ਹੀ ਕਰਿਆ ਵੀ
ਰੂਟਾਵੀਟਰ ਮਾਰਤਾ ਉਹਨੇ, ਜਿੱਥੇ ਰੂਟਾਵੀਟਰ ਮਾਰ ਉੱਥੇ ਗੰਨਾ ਵਧੀਆ ਨਿਕਲਿਆ ਵਾ।
ਨਿਕਲਿਆ? ਮੈਂ ਵੀ ਤਾਂ ਹੀ ਲੱਗਿਆ।
ਉੱਥੇ ਆਇਆ ਬਈ, ਜਿਹੜੀ ਵੱਛੀ ਖੜੀ ਆ,
ਉਹ ਤਾਂ ਦਿੱਤੀ ਵੱਢ।
ਉਹ ਬਾਹਰ ਕੱਢਤੀ, ਵੱਢਣੀ ਕਿਆ, ਬਾਹਰ ਕੱਢ ਕੇ ਮਾਰੀ। ਵੀ ਉਹ ਉੱਥੇ ਕੰਮ ਖਰਾਬ ਹੁੰਦਾ, ਫਿਰ ਇੱਕ ਇੱਕ ਗੇੜਾ ਦਿੱਤਾ ਵੀ ਰਹਿਣ ਤਾਂ ਕੈਸੇ ਕਰਤਾ ਸੀ ਫਿਰ। ਤੁਸੀਂ ਮਾਰ ਲਓ ਹੁਣ ਸਾਰੇ ਪਾਸੇ ਭਾਈ।
ਅੱਛਾ। ਉਹ ਫਿਰ ਤੁਹਾਡੇ ਜ਼ਿਆਦਾ ਲਾਤਾ ਹੋਣਾ।
ਉਹ ਮੈਂ ਕਿਹੜੇ ਸੁਹਾਗਾ ਮਾਰਿਆ ਵਾ, ਪੈਰ ਕੇ ਮਿੱਟੀ ਪਾਈ ਮੈਂ ਤਾਂ ਯਾਰ।
ਡੂੰਘੇ ਆ ਸਿਆਲ ਬਹੁਤ ਡੂੰਘੇ।
ਮੈਂ ਤਾਂ ਪੈਰਾਂ ਕੇ ਮਿੱਟੀ ਪਾਈ ਤਾਂ ਡੂੰਘਾ ਮਾਰਿਆ ਗਿਆ।
ਪੋਲਾ ਹੋਣ ਵਾਲੇ ਅੱਗੇ ਤਾਂ ਨਹੀਂ।
ਠੀਕ ਆ, ਠੀਕ ਆ, ਠੀਕ ਆ। ਆ ਠੀਕ ਆ ਰੇ, ਉਹ ਠੀਕ ਆ। ਅਨਾ ਨਾ ਗਿਆ। ਉਹ ਨਹੀਂ, ਠੀਕ ਹੈ, ਉਂਗਲੀ ਉਂਗਲੀ ਗਿਆ, ਠੀਕ ਹੈ ਇੰਨਾ ਕੁ। ਉੱਪਰਲੀ ਬਾਰ ਤਾਂ ਫੋਲਦੀ ਆ।
ਉੱਪਰਲੀ ਬਾਤ ਹੈ ਇਹ।
ਸਤਿ ਸ਼੍ਰੀ ਅਕਾਲ ਚ।
ਸਤਿ ਸ੍ਰੀ ਅਕਾਲ ਜੀ।
ਹੋਰ ਕਾਇਮ ਆ?
ਕਾਇਮ ਹੈ। ਐਨ ਵਧੀਆ।
ਨਿਰਣੇ ਕਾਲਜ ਕੰਮ ਛੇੜਦਾ ਅੱਜ, ਹੈਂ?
ਕੋਈ ਦਾ ਆਇਆ ਯਾਰ, ਹੁਣ ਮਾੜਾ ਮਾੜਾ
ਔਰ ਹਲੇ ਬਾਈ ਐਕਟਰ ਸਾਡੇ ਤਿਆਰ ਨਹੀਂ ਹੋਏ ਹਲੇ, ਹਲੇ ਮੇਕਅਪ ਮੈਨ ਉਹ ਕਰ ਰਿਹਾ ਕੰਮ ਪੂਰਾ।
ਅਰੇ ਸੀਸਾ ਲੈ ਕੇ ਆਉਣਾ ਇਹਦੇ ਪੂਰੇ।
ਹਾਂ।
ਬੀਜ ਚ ਜਗੋਗੇ ਬਾਅਦ।
ਉਹ ਬੀਜ ਬਥੇਰਾ ਡੂੰਘਾ ਯਾਰ। ਲੈ, ਜੇ ਕੋਈ ਟੇਢੀ ਮੱਛੀ ਹੋਊਗੀ ਮਾੜੀ ਮੋਟੀ ਹੋਈ ਉੱਪਰ ਲੈ।
ਉਹ ਤੂੰ ਸਾਰੇ ਹੀ ਬਾਹਰ ਦਵਾ ਬੀਜ ਦਿੰਦੇ, ਮੇਰਾ ਖੜਾ ਕਰਨਾ।
ਬੀਜ ਬਥੇਰਾ ਡੂੰਘਾ ਹੈ।
ਉਹ ਵੀਰ, ਮੇਰਾ ਖੜਾ ਪਿਆ, ਮੈਂ ਕਿਹਾ ਹੋ ਬਾਲੂ, ਪਾਪਾ ਲੂੰਗੇ ਬਾਅਦ ਸਾਰੇ। ਮੈਂ ਬਾਈ ਪਹਿਲਾਂ ਗਿਆ, ਮੈਂ ਦੂਏ ਸੁਹਾਗਾ ਨਾ ਮਾਰਿਓ ਬਾਈ, ਥੋੜਾ ਖੇਤ ਜ਼ਿਆਦਾ ਟਾਈਟ ਹੋ ਜਾਣਾ। ਆਹ ਦੇਖ, ਆਹ ਦੇਖ ਖੇਤ ਕਿਸਾ ਕਿਸਾ ਕਰਿਆ ਵਾ।
ਆਹ ਉਹ ਬਹੁਤ ਆ, ਵਾਹਦੇ, ਵਾਹਦੇ।
ਉਹ ਕੋਈ ਗੱਲ ਨਹੀਂ, ਮੈਂ ਦੱਸਦਾ ਤੈਨੂੰ ਗੱਲ ਕਿਆ ਹੋਈ। ਕੱਲ ਇਹ ਮੇਰੇ ਨਾਲ ਖੇਤ ਚੱਲ ਗਿਆ ਸਾਡੇ।
ਨੀਂਦ ਫਿੱਟ ਗਈ।
ਉੱਥੇ ਨੇ ਆਈਡੀਆ ਚੋਰੀ ਕਰ ਲਿਆ ਸਾਡਾ।
ਕਾਪੀ ਤਾਂ ਬਹੁਤ ਛੇਤੀ ਹੁੰਦੀ ਹੈ। ਅੱਧੇ ਪਾਸੇ ਕਾਪੀਰਾਈਟ।
ਕਾਪੀਰਾਈਟ ਆ ਜਾਵੇ ਕਿਤੇ।
ਆਉਣਾ ਏ।
ਉਹ ਮੇਰਾ ਬ੍ਰੈਡ ਹੋ ਗਿਆ ਫੇਲ, ਮੇਰਾ ਉਹਦੀ ਨਾ ਗੰਨਾ ਉੱਪਰ ਆ ਨਾ ਗੰਨਾ ਮੇਰਾ।
ਗੰਨਾ ਇਹਦਾ ਜੰਮਿਆ ਵਾ ਜ਼ਿਆਦਾ।
ਮੈਂ ਪਾਈ ਮਿੱਟੀ ਪੈਰਾਂ ਗੱਲ। ਫਰਕ ਆ।
ਉਹਦਾ ਟਾਇਰ ਦਾ ਫਰਕ ਪਈ ਜਾਂਦਾ ਯਾਰ, ਹੁਣ ਟਾਇਰ ਨਾ ਐ ਖਾਲ ਮਾ ਗਿਰ ਗਿਆ ਇਹਦਾ। ਐ ਖਾਲ ਮਾ, ਹੁਣ ਉੱਚੇ ਐ ਨਾ, ਪੈਰ ਨਾਲ ਮਿੱਟੀ ਪਾਈ ਵੀ। ਜਾਂ ਖਾਲ ਮਾ ਟਾਇਰ ਗਈ ਨਾ, ਫਿਰ ਸਾਈਡ ਜਾ ਲਾਈ ਜਾਂਦੀ ਉਹਦੀ, ਰੂਟਾਵੀਟਰ ਦੀ। ਆਹੀ ਹੁੰਦਾ ਅੱਗੇ।
ਆਹੀ ਹੁੰਦਾ। ਇਹ ਨਾ, ਤਾਂ ਉਹ ਵੀ ਸੁਹਾਗਾ ਦੂਹਰਾ ਮਾਰਿਆ ਵਾ, ਖੇਤ ਦਾ ਬਰਾਬਰ ਹੈ।
ਬਰਾਬਰ ਹੈ ਮੇਰੇ। ਬੀਜ ਵੀ ਐਨ ਡੂੰਘਾ ਪਿਆ।
ਹਾਂ, ਬੀਜ ਵੀ ਡੂੰਘਾ ਪਿਆ ਵਾ। ਮਤਲਬ ਆਈਡੀਆ ਚੋਰੀ ਕਰ ਲਿਆ, ਮੈਂ ਬਾਈ ਕਾਪੀਰਾਈਟ ਪਾਉਣ ਲੱਗਿਆ।
ਫਰਕ ਆ ਬਾਈ।
ਇੰਨਾ ਕੁ ਵੱਢ ਹੁੰਦਾ।
ਉਂਗਲੀਆਂ, ਉਂਗਲੀ ਨਾ ਬਹੁਤ ਹੈ, ਉਹ ਠੀਕ ਹੈ, ਇੰਨਾ ਚੱਲ ਪੈਣਾ।
ਇੰਨਾ ਬੀਜ ਪਿਆ।
ਨਾਲੇ ਧਾਨ ਚ ਖਤਮ ਹੋ ਜੂਗੇ ਯਾਰ।
ਉਨੇ ਦਵਾਈ ਆਉਣੀ ਤੀ, ਉਨੇ ਦੀ ਉਹ ਆਹ ਹੋਣਾ।
ਉਹ ਧਾਨ
ਦਵਾਈ ਨਾਲੋਂ ਆਹ ਕੰਮ ਜ਼ਿਆਦਾ ਵਧੀਆ।
ਧਾਨ ਮੈਂ ਹੁਣ ਧਾਨ ਦਾ ਸੁੱਕਣ ਦਾ ਚਾਂਸ ਨਹੀਂ ਹੈਗਾ ਵੀ ਸੁੱਕ ਜਾਣੀ। ਇਹ ਤਾਂ ਥੋੜੇ ਲੱਗਣੇ ਹੈਗਾ ਧਾਨ। ਇਹ ਨਹੀਂ ਹੁਣ ਤਾਂ ਵਢਾਈ ਥਾਈ ਇੱਕ ਨਹੀਂ ਰਹਿਣੇ ਹਰੇ ਫਿਰ।
ਟਾਈਮ ਹੈ ਨਾ ਦਾ।
ਸਪਰੇਹਾਂ ਦਵਾਇਆ ਕੁਛ ਕਹਿ ਲਾ ਵੀ ਉਹ
ਹੁਣ ਜੇ ਸਰੋਂ ਉੱਗਦੀ, ਉਹ ਸੁੱਕ ਜਾਣੀ ਸੀ। ਹਾਂ। ਉਹ ਤਾਂ ਸਰੋਂ ਨਹੀਂ ਜਾਂਦੀ।
ਉਹ ਆਪਣੇ ਆਪੇ ਖਤਮ ਹੋ ਜਾਂਦੀ ਉਹਦੀ ਬੁਨਿਆਦ।
ਉਹ ਗੰਨਾ ਕਿਹੜੇ ਹੁਣੀ ਹੋ ਜਾਣਾ ਤਾਂ। ਪਹਿਲਾਂ ਤਾਂ ਧਾਨ ਵੱਢ ਲੈਂਦਾ ਕਿ।
ਹੋਰ।
ਬਾਅਦ ਚ ਗੰਨਾ ਕਰ ਲੈਂਦਾ ਹੁਣ।
ਉਹ ਲਾਏ ਵੇ ਤਾਂ ਇਹਦਾ ਜੰਮਿਆ ਪਿਆ ਗੰਨਾ। ਹਾਂ। ਧਾਨ ਵੀ ਸਾਲੇ ਵਿੱਚੇ ਪੱਕ ਗਿਆ, ਗੰਨਾ ਘੱਟ ਜੰਮਿਆ, ਧਾਨ ਜ਼ਿਆਦਾ ਹੋ ਗਏ। ਉਹ ਡਾਕਰ ਜ਼ਮੀਨ ਹੈ ਨਾ, ਜਾਂ
ਪਰ ਇੱਕ ਗੱਲ ਆ, ਸਪਰੇਅ ਕਰਨ ਵਾਲਾ ਆਹ ਸੌਦਾ ਵਧੀਆ। ਖਰਚਾ ਉਨਾ ਕੁ ਪੈਣਾ ਤੈਨੂੰ।
ਇੱਕ ਲੇਖੇ ਦੀ ਗੜਾਈ ਹੋ ਗਈ।
ਗੜਾਈ ਹੋ ਗਈ ਇੱਕ ਲੇਖੇ ਦੀ। ਨਾਲੇ ਖੇਤ ਪੋਲਾ ਹੋ ਗਿਆ ਗੰਨਾ ਹੀ। ਖੇਤ ਪੋਲਾ ਹੋ ਗਿਆ, ਗੰਨਾ ਛੇਤੀ ਬਾਹਰ ਆਊਗਾ।
ਇਹ ਤਾਂ ਹਰਿਆਈ ਪੈਂਦੀ ਸੀ, ਉਹ ਖੇਤ ਮਾ ਦੇ ਕਿੱਕਣਾ ਪੈਂਦੀ ਸੀ।
ਆ ਦੇ ਪਾਲਾ ਕਿੱਦਾਂ ਖੇਤ ਬਾਈ ਆਹ।
ਹਰਾ ਪਿਆ ਥੋੜਾ ਜਮਾ ਹੀ।
ਧਾਨੇ ਤਾਂ ਖੜਾ ਲੈ।
ਹੁਣ ਸੱਚ ਹੈ।
ਠੀਕ ਹੈ, ਡੂੰਘੀ ਆ ਜਾ ਅੱਗੇ।
ਉਹ ਤਾਂ ਬਹੁਤ ਡੂੰਘੀ ਆ।
ਹਾਂ, 25 ਬਹੁਤ ਡੂੰਘੀ ਆ, ਕੋਈ ਉੱਪਰ ਆਊਗੀ ਕੋਈ।
ਇੱਕ ਅੱਧੀ ਹੋਊਗੀ, ਹੋਊਗੀ, 25 ਡੂੰਘੀ ਬਹੁਤ ਬੀਜੀ ਵੀ ਆ।
ਬਹੁਤ ਡੂੰਘੀ ਆ।
ਜਿਹੜਾ ਮੂਹਰੇ ਟਾਇਰ ਬੀਜੀ ਆ ਉਹਨਾਂ ਨਾਲ, ਹਲ ਨਾਲ, ਹਾਂ। ਉਹ ਮੂਹਰੇ ਦਾ ਡੂੰਘਾ ਦਾ।
ਹਾਂ।
ਉਹ ਨਾਲੇ ਹੈ ਵੀ ਰੇਤਾ, ਉਹ ਆਪਣੇ ਆਪੇ ਫਸੀ ਗਏ ਥੱਲੇ।
ਹਾਂ।
ਜੇ ਪੰਜ ਸੱਤ ਉੱਠ ਵੀ ਗਈਆਂ ਤੇ ਕਹੀ ਲੈ ਕੇ ਦੱਬ ਜੂਗੇ, ਤਾਂ ਕਿਆ ਹੈ?
ਉਹ ਦੱਬਣੇ ਜੋਗੀ ਰਹਿਣੀ ਉਹ ਨਹੀਂ।
ਬਸ ਫਿਰ। ਨਹੀਂ, ਜੇ ਹੋ ਗਈ, ਆ ਗਈ ਕੋਈ ਤਾਂ। ਆਉਣੀ ਨਹੀਂ। ਅਖੀਰ ਪਾਸ ਆ ਯਾਰ ਆਹ। ਤੇਰੇ ਬਾਪੂ ਨੇ ਫੇਰਿਆ ਤਾਂ ਅਸੀਂ ਵਿਆਹੇ ਆ ਹੁਣ। ਵਧੀਆ ਨਕਲ ਤਾਂ ਕਰ ਲਈ ਕੀਤੀ। ਨਕਲ ਕਰੋ ਵੀ ਚੰਗੇ ਕੰਮ ਦੀ ਕਰੋ, ਮਾੜੇ ਦੀ ਨਾ ਕਰੋ ਬਸ।
ਨਕਲ ਕਰੋ, ਕਾਪੀ ਇਹੋ ਨਾ ਕਰੋ।
ਨਾ, ਚੰਗੇ ਕੰਮ ਦੀ ਕਰੋ, ਮਾੜੇ ਦੀ ਨਾ ਕਰੋ। ਇਹਨਾਂ ਨੇ ਫਿਰ ਤਾਂ ਜਾਣਾ ਤਾਂ ਡੂੰਘੇ ਕਰਕੇ ਹੋ ਗਿਆ ਕੰਮ।
ਉਹ ਮੈਂ ਤਰਫਾਲੀ ਫੇਰਨੀ ਆ।
ਉਰੇ ਕਹਿੰਦੇ ਨਕਲ ਕਰੋ, ਸਕੂਲ 'ਚ ਕਹਿੰਦੇ ਨਕਲ ਨਾ ਕਰੋ।
ਹਾਂ, ਇੱਕਣਾ ਹੀ ਹੈ। ਸਕੂਲ ਵਾਲੇ ਨਕਲ, ਤੁਸੀਂ ਪੜ੍ਹਨਾ ਹੈ ਨਹੀਂ, ਜਾ ਕੇ ਨਕਲ ਮਾਰ ਕੇ ਵੀ ਤੁਸੀਂ ਪਾਸ ਹੋਣਾ ਹੈ, ਫਿਰ ਤੁਸੀਂ ਮਾਸਟਰ।
ਅੱਛਾ, ਕਿੰਨਾ ਪੜ੍ਹਿਆ ਵਾ ਤੂੰ?
ਹੈਂ?
ਕਿੰਨਾ ਪੜ੍ਹਿਆ ਵਾ?
ਮੈਂ ਤਾਂ ਤਿੰਨ ਪੜ੍ਹਿਆ ਹੋਇਆ, ਤਿੰਨ ਤੀ ਫੇਲ ਹੈ। ਆਹ ਹੈ ਹੁਣ ਦੇਖਣਾ, ਆਹ ਖੂੰਜੇ ਪਰ ਹੈ, ਆਹ ਖੂੰਜੇ ਪਰ ਹੈ।
ਓਏ, ਇਹ ਨਾ, ਆਹ ਦੋ ਦੋ ਵਾਰ ਆ ਗਏ ਰੋਟਾਵੇਟਰ ਨੂੰ।
ਯਾਰ, ਕਿ ਦੂਰ ਨਾ ਕਰ।
ਚੌਰਸ ਮਾਰ ਕੇ।
ਇਹਨੂੰ ਮੈਂ ਕਹਿੰਦਾ ਵੀ ਘੇਰੇ ਦਾ ਲੈ।
ਹਾਂ, ਦੂਆ ਲੈ ਕੇ ਚੌਰਸ ਐਂ ਕੱਟ ਲੈ ਪੂਰਾ।
ਘੇਰੇ ਦਾ ਉਹ ਲਾਉਗੇ।
ਹਾਂ।
ਜਿੱਥੇ ਦੂਰ ਹੋ ਉੱਥੇ।
ਉਹ ਮੱਲੇ ਕੱਢ ਦੇਵੇ ਆਏ ਫਿਰ, ਹੈਨਾ?
ਹਾਂ।
ਹੈਨਾ?
ਹਾਂ।
ਏਦਾਂ ਹੀ ਕਹਿੰਦਾ।
ਚੌਰਸ ਲੈ ਯਾਰ।
ਗੱਲ ਤਾਂ ਠੀਕ ਆ। ਨਾਲੇ ਆਹ ਟੋ ਨਹੀਂ ਹੋਊਗਾ ਉਰੇ।
ਇਹਨੂੰ ਖਤਮ ਕਰਕੇ ਆ ਚੌਰਸ ਲੈ ਗਏ।
ਚਲਾ ਖੇਤ ਕਰ ਲੈਣ ਦੇ ਇਹਨੂੰ ਕਿਤੇ ਨਹੀਂ। ਜਾਂ ਫਿਰ ਇੱਕ ਇੱਕ ਸਾਈਡ ਧਰੇ ਆਹ। ਇੱਕ ਸਾਈਡ ਧਰੇ ਛੱਡੇ। ਸਮਝਿਆ?
ਲਾ ਕੇ ਇੱਧਰ ਨੂੰ।
ਹਾਂ, ਇੱਧਰ ਤੇ ਆਏਂ ਲਾ ਕੇ ਤੇ ਫੇਰ ਆਏਂ।
ਆ ਡਬਲ ਨਾ ਕਰ।
ਡਬਲ ਨਾ ਕਰੇ।
ਡਬਲ ਚ ਉੱਠਣ ਲੱਗ ਗਿਆ ਕੰਮ।
ਪੋਲਾ ਹੋਣਾ ਤੇ ਟਾਇਰ ਵੀ ਹੇਠਾਂ ਦਾ ਹੋ ਜਾਂਦਾ, ਉਹਨਾਂ ਹੇਠਾਂ ਆ ਜਾਂਦਾ ਫਿਰ।
ਹਾਂ, ਉਹਨੇ ਥੱਲੇ ਜਾਣਾ।
ਟਾਇਰ ਹੇਠਾਂ ਗਿਆ, ਉਹਨਾਂ ਰੋਟਾਵੇਟਰ ਹੇਠਾਂ ਗਿਆ।
ਕੋਈ ਨਾ, ਇਹਨੂੰ ਮੁੜਨ ਦੇ, ਹੁਣ ਆ ਜਾਣ ਦੇ ਮੁੜ ਕੇ, ਇਹਨੂੰ ਸਮਝਾਉਂਦਾ ਮੈਂ।
ਉਹਦੇ ਉੱਧਰ ਵੀ ਡਬਲ ਹੁੰਦਾ।
ਟੀਨਾ ਫਿਰ ਕੰਮ ਨਿਬੇੜਦਾ?
ਹੈਂ?
ਟੀਨਾ ਦਾ?
ਟੀਨਾ ਦਾ ਮਿਸਤਰੀ ਅੱਜ ਥੋੜਾ ਮਜ਼ਦੂਰ ਦੇ ਜਵਾਬ ਦੇ ਕੇ।
ਥੱਕ ਗਿਆ।
ਹੁਣ ਮੈਂ ਪਲਟੂ ਲਾਇਆ ਪਿਆ ਨਾਲ, ਮੈਂ ਤੂੰ ਇੱਕ ਟੀਨਾ ਦਾ ਕੰਮ ਤਾਂ ਨਿਬੇੜ ਦੂੰ ਯਾਰ।
ਪਲਟੂ ਪਾ ਦੂ?
ਪਲਟੂ ਨਾ, ਉਹ ਸੁੱਖੇ ਨਾਲ ਹੈਗਾ ਪਲਟੂ।
ਸੁੱਖਾ ਹੈਗਾ ਇਹ?
ਸੁੱਖਾ ਆ ਗਿਆ।
ਅੱਛਾ।
ਮੈਂ ਤੁਸੀਂ ਲੱਗੋ ਯਾਰ। ਥੋੜਾ ਗਰਮੀ ਬਹੁਤ ਹੋ ਗਈ।
ਬਹੁਤ।
ਹੈਂ?
ਬਹੁਤ ਗਰਮੀ ਬਾਈ।
ਇੱਕ ਮੇਰਾ ਸਾਲਾ ਬੁੱਲ ਸੁੱਜ ਗਿਆ ਆ, ਨਾਸਾ ਸੁੱਜ ਗਿਆ ਆ।
ਇਹ ਪਤਾ ਨਹੀਂ ਕਿਆ ਹੈ ਕਿ ਸਿਆਲ ਚ
ਕਿਆ ਹੋ ਗਿਆ?
ਪਤਾ ਨਹੀਂ।
ਜਦ ਮੈਂ ਟੀਨਾ ਪਾਈਆਂ ਏ, ਇਹ ਜਦ ਵੀ ਸੁੱਜਿਆ ਤਾ।
ਵੀਡੀਓ ਮੈਂ ਤਾਂ ਅਗਲੇ ਨੇ ਆਏਂ ਕਹਿਣਾ ਵੀ ਖਬਰੇ ਤਿੰਨ ਪੁੜੀਆਂ ਜੀ ਵਸਾਈਆਂ ਮੈਂ ਥੱਲੇ। ਵੀ ਸਾਲਾ ਬੁੱਲ ਇੰਨਾ ਉੱਠਿਆ ਵਾ ਜਿਹੜਾ, ਮੇਰਾ ਸੁੱਕ ਗਿਆ ਇਹ।
ਆ ਹੁਣ ਜਿਹੜੀ ਫਾਂਟ ਰਹਿ ਗਈ, ਇੱਥੇ ਹੁਣ ਦੂਰ ਹੋਣਾ ਕੰਮ।
ਇਹ ਕੰਮ ਗਲਤ ਆ ਇਹ।
ਹਾਂ।
ਚੌਰਸ ਮਾਰ ਯਾਰ। ਆ ਹੁਣ ਉਹ ਉੱਪਰ ਆ ਗਿਆ।
ਉਹ ਘੇਰੇ ਦਾ ਉਹ ਮਾਰ ਆਏ। ਘੇਰੇ ਦਾ। ਹਾਂ, ਘੇਰੇ ਦਾ। ਲੱਗਦਾ ਤਾਂ ਇਹੀ ਹੈ ਨਾ। ਹੁਣ ਆਹ ਬਚ ਗਈ ਫਾਂਟ ਤੇ।
ਹੋਰ ਇਹ ਤੂੰ ਮਾਰਨੀ ਪੈਣੀ ਹੁਣ।
ਹਾਂ।
ਅਸੀਂ ਤਾਂ ਖੜੇ ਹੀ ਆ, ਕਰੀ ਜੋ ਕਰਨਾ ਤਾਂ।
ਜਿੱਥੇ ਦੂਰ ਹੁੰਦਾ ਉੱਥੇ ਉੱਪਰ ਹੁੰਦੀ ਬੱਚੀ। ਜਿੱਥੇ ਦੂਰ ਹੁੰਦਾ ਯਾਰ।
ਉਹ ਟਾਇਰ ਡੂੰਘਾ ਜਾਂਦਾ ਫਿਰ। ਇਹਨੂੰ ਘੇਰੇ ਲਾਊ ਧਾਰ। ਹਾਂ। ਘੇਰੇ ਲਾਊ ਧਾਰ ਕੇ ਬਾਅਦ ਵਿੱਚ ਜਿਹੜੀ ਜਗ੍ਹਾ ਰਹਿੰਦੀ ਹੋਣੀ ਤੇਰੀ, ਅਸਲ ਵਿੱਚ ਉੱਥੇ ਬੈਗ ਲਾ ਕੇ ਤੋੜਦੇ ਫੇਰ, ਜਾਂ ਆਪਾਂ ਕਣਕ ਨੂੰ ਤੋੜਦੇ ਆ। ਹਾਂ। ਤੇ ਘੇਰੇ ਲਾਊ ਘੁਮਾ ਦੇ, ਬੱਲੇ ਕਰ ਦੀ। ਇੱਕ ਬੱਲਾ ਨਿਕਲਦਾ। ਸਮਝਿਆ? ਘੁਮਾ ਦੇ, ਤੇ ਜਗ੍ਹਾ ਫਾਂਟਾ ਸਾਨੂੰ ਲਾਉਂਦੀ ਆ। ਦੇਖ ਲੈ।
ਜਿੱਥੇ ਡਬਲ ਹੁੰਦਾ, ਉੱਥੇ ਬੱਚੀ ਉੱਠਦੀ ਆ।
ਉਹ ਆਹ ਆ ਪੋਲਾ ਹੋ ਗਿਆ, ਟਾਇਰ ਹੇਠਾਂ ਗਿਆ, ਉਹ ਵੀ ਹੇਠਾਂ ਗਿਆ।
ਇੰਨਾ ਥੱਲੇ ਚਲੇ
ਬੱਚੀ ਬਾਹਰ ਆ ਜਾਂਦੀ ਆ।
ਹਾਂ, ਘੇਰਾ ਧਾਰਾ ਹੈ। ਅੱਗੇ ਬੱਚੀ ਪੱਟਣੀ ਆ ਇਹਦੇ। ਚੱਕ ਲਿਆ ਉਹਨੇ ਉੱਪਰ।
ਹੈਲੋ। ਹੈਂ? ਹੈਲੋ।
ਲਾਂਚ ਕਰਤਾ।
ਨਵਾਂ ਮਾਡਲ ਭਾਈ ਲਾਂਚ ਕਰ ਦੁੱਲਾ।
ਡੱਬਾ ਤੁਹਾਨੂੰ ਚਾਹੀਦਾ?
ਡੱਬਾ ਸਾਡੀ ਇੱਕ ਪਹਿਲਾਂ ਲਾਂਚ ਹੋ ਗਈ ਸਾਡੇ ਕੋਲ ਇੱਕ।
ਨਹੀਂ, ਆਹ ਨਵਾਂ ਮਾਡਲ ਨਵਾਂ।
ਉਹ ਵੀ ਦੇ ਦਿੱਤੀ ਹੋ ਗਈ।
ਹਾਂ, ਇੱਕ ਦੇ ਦਿੱਤੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲੈ ਬਾਈ, ਇਹ 30 ਆ ਕਿ ਕਿੰਨਵੀਂ ਆ ਇਹ?
ਦੂਈ ਆ ਬਾਈ, ਦੂਈ।
ਇੱਕ ਦੇ ਦਿੱਤੀ ਤਾਂ ਇੱਕ ਸਾਡੀ ਹੋ ਗਈ, ਇਹ 30 ਆ ਇਹ।
30 ਆ। 30 ਆ ਇਹ। ਇਹ 30 ਆ ਬਾਈ। ਉਹ ਤੇਰੇ ਵਾਲਾ ਮਾਡਲ ਹੋਰ ਆ, ਜਿਹੜਾ ਉੱਧਰ ਭੇਜਿਆ ਤਾਂ ਹੋਰ ਆ, ਇਹ ਤੀਆ ਮਾਡਲ ਹੋਰ ਆ।
ਇਹ ਬਾਈ ਸਾਡੇ ਵਾਲੇ ਦੀ ਬਣਤਰ ਹੋਰ ਤਰ੍ਹਾਂ ਦੀ ਆ, ਜਿਹੜੀ ਭੇਜੀ ਆ ਹੋਰ ਤਰ੍ਹਾਂ ਦੀ ਆ, ਇਹ ਬਣਤਰ ਫੇਰ ਹੋਰ ਤਰ੍ਹਾਂ ਦੀ ਆ।
ਪਹਿਲਾਂ ਤੇਰਾ ਜਿਹੜੀ ਇਹਨਾਂ ਨੂੰ ਦਿੱਤੀ ਸੀ, ਉਹ ਚੱਲ ਪਹਿਲਾ ਮਾਡਲ ਦਾ, ਪਹਿਲੇ ਮਾਡਲ 'ਚ ਬੰਦਾ ਡੈਮੋ ਹੀ ਹੁੰਦਾ ਇੱਕ ਤਰ੍ਹਾਂ ਦਾ ਨਾ। ਇਹ 'ਚ ਆਪਾਂ ਨੇ ਟਾਇਰ ਚੇਂਜ ਕਰਤਾ, ਇੱਕ ਤਾਂ ਹੌਲਾ ਹੋ ਗਿਆ ਬਾਈ, ਹਾਂ। ਵਧੀਆ ਨਾ, ਜਿਹੜਾ ਟੱਪ ਆਪਾਂ ਨੇ ਬੜਾ ਕਰਤਾ ਥੋੜਾ ਜਿਹਾ। ਇਹਦਾ ਬੈਲੈਂਸ ਆ ਜਿਹੜਾ ਆਪਾਂ ਨੇ ਗੱਭੇ ਕਰਤਾ ਵੀ ਜਿਹੜਾ ਹੱਥਾਂ 'ਤੇ ਜ਼ਿਆਦਾ ਵਜਨ ਆਉਂਦਾ, ਇਹ ਦੋ ਦੋ ਮਤਲਬ ਚੇਂਜ ਕਰਤੇ।
ਦੁੱਲੇ, ਗੱਲਾਂ ਠੀਕ ਨਹੀਂ ਹੈਗੀਆਂ। ਟਾਇਰ ਉਹਨੂੰ ਵੀ ਪਾ ਕੇ ਦੇ ਬਾਈ।
ਯਾਰ ਮੈਂ ਤੇਰੇ ਨਾਲ ਗੱਲ ਹੀ ਨਹੀਂ ਕਰੀ, ਮੈਂ ਤਾਂ ਤੂੰ ਕਹਿੰਦਾ ਆਹੀ ਲੈ ਜਾ ਮਸ਼ੀਨ ਤੇ ਲੈ ਜਾ ਯਾਰ, ਮੈਂ ਕਿਹਾ ਹੀ ਨਹੀਂ ਯਾਰ ਕੁਛ।
ਉਹ ਦੇ ਜਾ।
ਠੀਕ ਨਹੀਂ?
ਟਾਇਰ ਸਾਨੂੰ ਜਾ ਕੇ ਦੇ।
ਮਸ਼ੀਨ ਆ ਲੈ ਜਾ।
ਅੱਗੇ ਆਪਣਾ ਦੇਖ ਲੈ ਬਾਈ।
ਉਹ ਦੇ ਜੀ, ਮੈਂ ਹੋਰ ਦੇ ਦੂੰਗਾ ਭਾਈ ਉਹ।
ਨਾ, ਟਾਇਰ ਪਵਾ ਲੈਣੇ, ਕੋਈ ਚੱਕਰ ਨਹੀਂ।
ਟਾਇਰ ਤਾਂ ਪਾ ਦੂੰਗਾ, ਟਾਇਰ ਦਾ ਕਿਆ ਰੌਲਾ ਯਾਰ।
ਟਾਇਰ ਪਵਾ ਲੈਣੇ।
ਤੇਰੀ ਯਾਰ ਟਾਇਰ ਦਾ ਕਿਆ ਟਾਇਰ।
ਉਹ ਬਈ ਆਈ ਮੇਰੀ ਹੁਣ ਗੱਲ, ਹੌਲੀ ਅਕਲ ਆਉਂਦੀ ਬੰਦੇ ਨੂੰ। ਹਾਂ। ਜਾਂ ਕੰਮ ਕਰਦਾ।
ਹੁਣ ਹੌਲੀ ਹੌਲੀ ਚਲਾਉਂਦਾ, ਮਸ਼ੀਨਰੀ ਸੋਧ ਹੁੰਦੀ।
ਹੁਣ ਇਹਦੇ ਬਾਅਦ ਹੀ ਨਾ ਹੋਰ ਸੋਧ ਕਰਨੀ ਹਲੇ। ਇਹਦੇ ਗਾਹਾਂ ਪਾਣੀ ਆ।
ਚੇਂਜ ਕਰ ਦਈਏ ਜੀ, ਕਿਆ ਪਤਾ ਕਿਆ ਲਾ ਲਈਏ।
ਉਹ ਰੇਡੀਅਲ ਟਾਇਰ ਪਾ ਸਾਲੇ ਦੂਏ, ਇਹ ਵਧੀਆ ਰਹੇ ਨਹੀਂ।
ਰੇਡੀਅਲ ਆ ਇਹ।
ਇਹ ਰੇਡੀਅਲ ਟਾਇਰ ਹੈ?
ਟਿਊਬਲੈਸ ਟਾਇਰ ਆ ਇਹ।
ਟਿਊਬਲੈਸ ਚਾਹੀਦਾ ਨਾ ਵੀ ਪੈਂਚਰ ਹੋ ਗਿਆ, ਬੰਦਾ ਹਵਾ ਭਰੀ ਜਾਵੇ।
ਇਹ ਟਾਇਰ ਕਿਹੜਾ ਹੈ?
ਆਹ ਠੋਸ ਟਾਇਰ ਆ।
ਆਹ ਠੋਸ ਚਾਹੀਦਾ। ਬਿਨਾਂ ਹਵਾ, ਬਿਨਾਂ ਹਵਾ ਵਾਲਾ।
ਤਵੀਆਂ ਜੀਆਂ ਜਿਹੜੀਆਂ ਉਹਨਾਂ ਨੂੰ ਆਪਣੇ ਨੂੰ ਇਹਦੇ ਨਾਲ
ਬਿਨਾਂ ਹਵਾ ਵਾਲਾ ਟਾਇਰ ਚਾਹੀਦਾ।
ਯਾਰ, ਕਿਹੜਾ
ਨਾ, ਨਾ। ਉਹ ਇਹੀ ਚੱਲਣਾ ਟਾਇਰ।
ਖੋਖਾ ਤਿਆਰ ਕਰਕੇ ਰੱਖਦਾ, ਇੱਕ ਉਹਦੇ ਰੱਖਿਆ ਵਾ, ਦੱਸਦਾ ਨਹੀਂ।
ਆਹ ਦੇਖ, ਇੱਕ ਬਾਈ ਹੋਰ ਤੇ ਆਹ ਦੇਖ।
ਉਹ ਖੋਖੇ ਦਾ ਰਾਜ ਆ ਕੁਛ, ਉਹਦਾ ਰਾਜ ਆ। ਉਹਦਾ ਰਾਜ ਆਏਂ ਆ ਵੀ ਉਹ ਭਾਰੀ ਤਾ ਬਾਈ, ਉਹ ਤਾਂ ਕਰਕੇ ਚੇਂਜ ਕਰਿਆ, ਹੌਲਾ ਕਰਿਆ ਖੋਖਾ, ਉਹਦਾ ਵਜਨ ਜ਼ਿਆਦਾ ਤਾ।
ਇੱਧਰ ਲੈਣਾ ਬਾਈ ਨੂੰ ਇਹ।
ਮੈਂ ਠੀਕ ਆ, ਹੁਣ ਦੇਖ ਸੈਂਟਰ ਜਾ ਕੇ ਵਜਨ ਬਾਈ।
ਲੈ ਬਾਈ, ਗ੍ਰਾਹਕ ਵੀ ਨਾਲੇ ਆ ਗਿਆ।
ਠੀਕ ਆ ਨਾ? ਕਿੱਦਾਂ ਲੱਗਦਾ ਤੈਨੂੰ ਹੁਣ? ਠੀਕ ਆ ਨਾ, ਗੱਭੇ ਦੇਖਦਾ। ਹੌਲਾ ਆਇਆ ਹੁਣ ਤਾਂ, ਊਂ ਵੀ ਪੈਪ ਹੌਲੇ ਲਾਤੇ ਆਪਾਂ ਨੇ। ਦੇਖ ਲੈ ਜਾ ਕੇ।
ਇਹਦਾ ਵਜਨ ਨੇ ਤੇ ਰਾਤ ਨੂੰ ਬੈਲੈਂਸ ਨਾਲ ਚੱਲੀ ਜਾਂਦਾ ਇਹ।
ਹੁਣ ਇਹਦਾ ਬੈਲੈਂਸ ਵੀ ਸੈਂਟਰ 'ਚ ਆ ਗਿਆ ਨਾ। ਹਾਂ, ਇਹਦਾ ਫਰਕ ਪੈ ਗਿਆ, ਹੱਥਾਂ 'ਤੇ ਲੋਡ ਹੀ ਨਹੀਂ ਹੈਗਾ ਵੀ ਹੌਲੀ ਆਉਂਦਾ ਇਹ। ਹੌਲਾ ਵਜਨ ਫਰਕ ਪੈ ਗਿਆ ਇਹਦਾ।
ਉਹਦਾ ਭਾਰਾ ਵੀ ਹੋਵੇ ਡੱਬਾ, ਉਹਦਾ ਵੀ ਕੋਈ ਫਰਕ ਨਹੀਂ ਹੈ।
ਉਹ ਨਹੀਂ, ਉਹਦਾ ਵਜਨ ਦਾ ਫਰਕ ਆ ਬਾਈ, ਉਹ ਥੋੜਾ ਭਾਰਾ ਥੋੜਾ ਜਿਹਾ। ਇਹਦਾ ਫਿਰ ਵੀ ਠੀਕ ਆ। ਇਹਦਾ ਜਿਹੜਾ ਥੱਲੇ ਵਾਲਾ ਪਾਸਾ ਆਪਾਂ ਨੇ ਭਾਰਾ ਹੀ ਲਾਇਆ ਉਹ ਵੀ।
ਦੁੱਲੇ, ਰੇਟ ਵਧਾਇਆ ਕਿ ਉਨਾ ਹੀ ਕਰਿਆ ਹੋਇਆ ਇਹਦਾ?
ਰੇਟ ਉਨਾ ਹੀ ਆ ਵੀਰੇ।
ਸਭ ਦਾ?
ਹਾਂ, ਰੇਟ ਉਨਾ ਹੀ, ਕੋਈ ਗੱਲ ਨਹੀਂ। ਮਾੜੇ ਮੋਟੇ ਚੇਂਜ ਹੁੰਦਾ, ਕੋਈ ਨਹੀਂ, ਲੋਹਾ ਚੱਲ ਕੋਈ ਨਹੀਂ, ਹੋ ਜਾਂਦਾ, ਠੀਕ ਨਹੀਂ? ਡੈਮੋ ਚੱਲ ਰਹੇ ਹਲੇ, ਫਿਰ ਦੇਖਾਂਗੇ ਬਾਅਦ ਚ ਹਲੇ।
ਸਾਡੇ ਵਾਲਾ ਦਾ ਪਾਸ ਆ ਪੂਰਾ ਬਾਈ।
ਪਾਸ ਆ।
ਇਹ ਵੀ ਚਲਾ ਕੇ ਦੇਖ, ਕੋਈ ਗੱਲ ਨਹੀਂ, ਲੈ ਕੇ ਬਾਈ ਤੇ ਕਿਸੇ ਦਾ।
ਆਉਂਦਾ ਹੀ ਯਾਰ, ਜੋ ਮਰਜ਼ੀ ਚਲਾਈ ਜਾਓ, ਤੁਹਾਡੇ ਕੋਲੇ ਖੜੇ ਬਾਈ, ਠੀਕ ਨਹੀਂ?
ਬਾਈ ਜਿਹਨੇ ਹੋਰ ਨੇ ਵੀ ਇਹ ਚੀਜ਼ ਲੈਣੀ ਆ, ਫੋਨ ਕਰ ਲਿਓ ਭਾਈ ਦੁੱਲੇ ਨੂੰ। ਮੱਕੀ ਚ, ਗੰਨੇ ਚ, ਜਿਹਦੇ ਚ ਮਰਜ਼ੀ ਦੇ ਪਾ ਲਾ।
ਸਰੋਂ ਕੇਰਲਾ।
ਸਰੋਂ ਕੇਰਲਾ।
ਚੱਲ ਅੱਗੇ ਚੱਲੀਏ ਯਾਰ। ਦੁੱਲੇ ਨੇ ਨਹੀਂ ਬਾਂਹ ਫੜਨੀ ਹੁਣ।
ਇਹ ਸਿੰਮੇ ਬਾਈ ਲੈਣਾ ਡੈਮੋ ਆਪਾਂ ਨੇ ਇੱਕ।
ਲੋ ਤਿਆਰ ਕਰਕੇ
ਅੱਜ ਦੇ ਦੇਣਾ ਡੈਮੋ ਤਿਆਰ ਕਰਕੇ ਬਾਈ ਨੂੰ, ਫਿਰ ਦੱਸੂਗਾ ਬਾਈ ਕਿੱਦਾਂ ਚੱਲਦਾ।
ਚੱਲ ਠੀਕ ਆ। ਆਹ ਸਾਡੇ ਟਾਇਰ ਲਾਈ ਨਾਲੇ ਭਾਈ।
ਹਾਂਜੀ।
ਸਾਡੇ ਟਾਇਰ ਲਾ ਦੀ।
ਟਾਇਰ ਲਾ ਕੇ ਦੇ।
ਆਪਣਾ ਦੂਆ ਟਾਇਰ ਜਿਹਾ ਲੈ ਜੀਂ ਆਪਣਾ ਘਰ ਤੇ ਲਾ ਲਾ ਦੀ।
ਕੋਈ ਗੱਲ ਨਹੀਂ।
ਠੀਕ ਆ।
ਤੇਰੇ ਨਾਲ ਚੇਂਜ ਕਰ ਦੂੰਗਾ, ਹੋਰ ਦੱਸ।
ਬਾਕੀ ਬਾਈ ਜੇ ਕਿਸੇ
ਆ ਵੀ ਛੋਟਾ ਬਣਾਇਆ ਆਪਣੇ ਦਾ।
ਇਹ ਬੜਾ ਹੈ ਇਹ। ਪਰ ਠੀਕ, ਕੋਈ ਨਾ, ਬੜਾ ਕਰਾ ਲਾਂਗੇ, ਕੋਈ ਚੱਕਰ ਨਹੀਂ।
ਯਾਰ ਤੈਨੂੰ ਮੈਂ ਤਾਂ ਤੈਨੂੰ ਕੋਈ ਲੜਾਈ ਨਹੀਂ ਹੈਗੀ।
ਉਹ ਐਂ ਕਰਦੇ ਆ, ਵਾਪਸ ਮੋੜੀ ਵਾਪਸ ਮੋੜ ਕੇ ਹੋਰ ਬਣਾ।
ਆਹ ਲੈ ਜਾ ਤੂੰ ਯਾਰ ਬਸ।
ਹਾਂ।
ਆਹ ਲੈ ਜਾ ਕੇ ਆਹ ਲੈ ਜਾ ਯਾਰ ਤਾਂ।
ਤੈਨੂੰ ਮੋੜ ਦੇਣੀ ਆ, ਦੇ ਦੀ ਹੋਰ।
ਇਹ ਨਹੀਂ, ਹੋਰ ਬਣਾ ਦੂੰਗਾ ਨਵੀਂ ਇਹ।
ਡੈਮੋ ਹੀ ਸਾਡੇ ਕੋਲ ਤਿਆਰ ਕਰਦਾ ਇਹ।
ਘਰ ਵਾਲੀ ਗੱਲ ਆ ਆਪਣੀ, ਸਾਲਾ ਘਰ ਦੇ ਪਰ ਹੋਇਆ ਕਰਦਾ, ਹੋਰ
ਕੋਈ ਨਾ, ਠੀਕ ਹੈ। ਹਾਂ, ਤੈਨੂੰ ਸੌਖਾ ਰੇਹ ਪਾਉਣਾ ਪੈਣਾ ਮੈਨੂੰ।
ਨਾ, ਠੀਕ ਪੈ ਫੇਰ ਚੱਲੀ।
ਨਾਲੇ ਇੱਕ ਗੱਲ ਹੋਰ ਆ ਗਈ ਬਾਈ, ਦੇਖ ਹੁਣ ਘਰ ਦੇ ਹੁੰਦੇ, ਘਰ ਦਾ ਕੋਈ ਬੋਲਦਾ ਨਹੀਂ ਹੁੰਦਾ, ਠੀਕ ਆ। ਹੁਣ ਜਿਹੜਾ ਬਾਹਰਲਾ ਬੰਦਾ ਆ ਕੇ ਮੈਨੂੰ ਕਹੂਗਾ, ਹੁਣ ਇਹ ਤਾਂ ਆਪਣਾ ਘਰ ਦਾ ਬੰਦਾ, ਜੇ ਨੁਕਸ ਵੀ ਉਹ ਦੱਸ ਦੂਗਾ ਵੀ ਆਹ ਨੁਕਸ ਆ ਬਾਈ, ਆਹ ਚੇਂਜ ਕਰ ਲੈ, ਠੀਕ ਨਹੀਂ?
ਕੋਈ ਨਹੀਂ ਹੈਗਾ ਬਾਈ, ਇੱਕ ਨੰਬਰ ਚੱਲਦੀ ਆ।
ਤਾਂ ਹੀ ਆਪਾਂ ਡੈਮੋ ਪਹਿਲਾਂ ਆਪਣੇ ਬੰਦਿਆਂ ਨੂੰ ਦੇਈਦਾ।
ਨਹੀਂ, ਨਹੀਂ, ਵਧੀਆ।
ਚੈੱਕ ਕਰੇ ਅਗਲਾ ਦੱਸੇ।
ਓਕੇ ਦੀ ਰਿਪੋਰਟ, ਆਪਾਂ ਤਾਂ ਕਹਿੰਦੇ ਵੀ ਫਾਲੇ।
ਦੋਵੇਂ ਨੰਬਰ ਬੋਲ ਦੇ ਆਪਣਾ ਯਾਰ, ਕਿਸੇ ਹੋਰ ਨੇ ਪਾਉਣੀ ਹੋਈ ਤੈਨੂੰ ਫੋਨ ਕਰ ਲੂਗਾ।
ਬਾਈ ਨੰਬਰ ਲਿਖ ਲਓ ਮੇਰਾ, 97791 82616।
ਕਰ ਲਿਓ ਭਾਈ ਫੋਨ ਦੁੱਲੇ ਜੇ ਪਾਉਣੀ ਕਿਸੇ ਨੇ।
ਬਾਈ ਰੇਹ ਕੇਰਲੇ ਨੂੰ ਮੱਕੀ 'ਚ ਸਭ ਤੋਂ ਵਧੀਆ।
ਜਦ ਮਰਜ਼ੀ ਯਾਰ, ਸਬਜ਼ੀ ਮੈਂ ਜਿਹੜਾ ਮਰਜ਼ੀ ਕਰ ਲਓ ਯਾਰ।
ਤੇ ਤੁਸੀਂ ਪੋਰ ਵੀ ਲੱਗ ਜੂਗੇ ਬਾਈ ਇਹਨੂੰ, ਜੇ ਕਿਸੇ ਨੇ ਆਪਣੀ
ਸੈਟਿੰਗ ਹੋ ਜਾਂਦੀ ਆ। ਹਾਂ, ਜੇ ਜੇ ਸਬਜ਼ੀ ਵੀ ਉਹ ਕਰਨੀ, ਬੀਜ ਬੀਜਣੀ ਆ।
ਜ਼ੀਰੋ ਡਰਿਲ ਵਾਲੇ ਪੋਰ ਲੱਗ ਜਾਂਦੇ ਆ। ਮਤਲਬ ਆਹ ਖੋਲ ਕੇ ਪੈਪ ਆਪਣੇ ਜ਼ੀਰੋ ਡਰਿਲ ਵਾਲੇ ਪੋਰ ਕਰ ਸਕਦਾ।
ਸਰੋਂ ਸਰੋਂ ਬੀਜਣੀ, ਸਭ ਕੁਝ ਮਤਲਬ ਸੈੱਟ ਹੈ ਕੰਮ।
ਇਹਦਾ ਹੌਲੀ ਹੌਲੀ ਕਰਾਂਗੇ, ਸ਼ਾਇਦ ਨਾਲ ਇਹਦਾ ਗਡਾਈ ਵਾਲਾ ਵੀ ਕਰ ਦਈਏ ਥੱਲੇ ਸਿਸਟਮ, ਚੈਨ ਚੜਾ ਕੇ ਨਾਲੇ ਚੱਲੇ ਜਿਹੜਾ।
ਅੱਛਾ।
ਵੀ ਨਾਲੇ ਚੱਲੇ ਜਿਹੜੇ ਇਹਦੇ ਤੁਰ ਕੇ ਵੀ ਮਤਲਬ ਵੀ ਉਹ ਵੀ ਕਰ ਲਵੇ।
ਵੀ ਨਾਲੇ ਰੇਹ ਪਾਈ ਨਾ ਕੜੇ ਕਰੀ ਜਾਵੇ, ਹੈਂ।
ਕਰੀ ਚੱਲ ਤਜਰਬਾ, ਕੋਈ ਗੱਲ ਨਹੀਂ।
ਤਜਰਬੇ ਕਰਨੇ ਆਪਾਂ ਨੇ।
ਚੱਲ ਸਾਨੂੰ ਫਿਰ ਅਸੀਂ ਉਹ ਕਰਨੇ, ਚੱਲ ਠੀਕ ਆ।
ਡੈਮੋ ਤੁਹਾਨੂੰ ਦੇਈ ਜਾਵਾਂਗੇ। ਡੈਮੋ ਤੁਹਾਡੇ ਕੋਲ ਆਈ ਜਾਉਂਗੇ, ਬਾਕੀ ਦੱਸੀ ਜਾਓ ਬਈ ਕਿਆ ਬਣਦਾ, ਠੀਕ ਨਹੀਂ?
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਕਰ ਲਿਓ ਬਾਈ, ਫੋਨ ਨੰਬਰ ਤੁਹਾਨੂੰ ਦੇ ਦਿੱਤਾ। ਧੰਨਵਾਦ।
ਕਿਆ ਚਾਚੇ ਇਹਨਾਂ ਨੇ ਕੰਮ, ਕਿਆ ਕੰਮ ਛੇੜਿਆ ਉਹ।
ਕਿਆ ਛੇੜਤਾ?
ਸਤਿ ਸ਼੍ਰੀ ਅਕਾਲ ਜੀ। ਹੈਂ? ਬਸ।
ਦੇਖੋ। ਹੈਂ? ਕਹਿੰਦਾ ਕੰਮ ਛੇੜਿਆ ਵਾ। ਸਤਿ ਸ੍ਰੀ ਅਕਾਲ ਜੀ। ਕਹਿੰਦਾ ਕੰਮ ਛੇੜਿਆ ਪਿਆ। ਕੰਮ ਕਾਹਦਾ ਛੇੜਿਆ ਵਾ ਦੇਖ। ਸਾਰੇ ਆਗ ਪਏ ਐ। ਹੈਂ? ਇੱਕ ਪਰਚੀ ਹੋਰ ਹੋ ਜਾਣੀ।
ਚਾਚਾ, ਇੱਕ ਦਿਨ ਟਰਾਲਾ ਇੱਕ ਦਿਨ ਬਾਹਰ ਖੜਾਇਆ ਟਰਾਲਾ।
ਮੈਂ ਦੋ ਕਰ ਲਓ। ਹੈਂ? ਹਾਂ।
ਆਹ ਦੇਖ ਲੈ ਸਕ੍ਰੈਚ।
ਆਹ ਦੇਖੋ, ਦੇਖੋ, ਫਿਰ ਕਹਿੰਦਾ ਚੀਜ਼ ਦਿੱਤੀ ਨਹੀਂ।
ਹਾਂ।
ਨਹੀਂ, ਆਹ ਦੇਖਣਾ ਕਰਿਆ।
ਠੀਕ ਆ।
ਕਿਹਨੇ ਮਾਰਿਆ?
ਇਹ ਮੈਂ ਕਹਿੰਦਾ ਫਸ ਗਿਆ ਜੀ।
ਕੋਈ ਨਿਆਣਾ ਨੂਣਾ ਮਰ ਗਿਆ ਹੋਣਾ।
ਹੈਂ? ਨੌ ਪਰੇ ਮਾਰਨੀ ਆ ਮੇਰੇ।
ਨਹੀਂ, ਉਹਦਾ ਆ ਕਿਤੇ ਟਰਾਲਾ ਦਾ ਹੋਇਆ ਵਾ ਨਾਲ।
ਆ ਜਾ ਕੋਲ ਨੂੰ ਦਿਖਾਵਾਂ।
ਸਕ੍ਰੈਚ ਲੱਗਦਾ ਨਹੀਂ ਲੱਗੇ ਪਏ ਆ ਇਹ।
ਆਹ ਦੇਖ, ਕਿੱਧਰ ਤੇ ਲੱਗਦਾ ਲੱਗਿਆ ਹੋਇਆ।
ਹਾਂ, ਲਾ ਸੱਚੀ ਰਗੜਿਆ ਹੋਇਆ ਨਾ ਯਾਰ।
ਪੂਰੀ ਮਾਰੀ ਹੋਈ।
ਦਿਖਾਉਣੀ ਆ ਤਾਂ ਬੰਦੇ ਨੂੰ ਫਿਰ।
ਕਿਹੜਾ ਬੰਦਾ ਦਿਖਾਉਂਦਾ?
ਚੱਲ ਬੰਦਾ ਤਾਂ ਕਾਹਨੂੰ ਕਹਿਣਾ, ਬੰਦੇ ਨੂੰ ਦਿਖਾਉਣੀ ਆ ਨਾ।
ਕਿਹੜੇ ਬੰਦੇ ਨੇ ਮਾਰਿਆ?
ਉਹ ਹੈਗਾ ਕੋਈ ਨਾ ਕੋਈ ਹੋਊਗਾ।
ਯਾਰ, ਤੂੰ ਸਾਡੇ ਪਿੰਡ 'ਚ ਨਹੀਂ ਰਹਿੰਦਾ।
ਮੈਨੂੰ ਨਹੀਂ ਪਤਾ ਭਾਈ।
ਵੀਡੀਓ ਬਾਰੇ ਕਹਿਣਾ ਅਸੀਂ ਫੇਰ ਤਾਂ ਖਾਸ। ਹਾਂ।
ਅੱਛਾ, ਉਹ ਪਤਾ ਤੁਹਾਨੂੰ?
ਰੱਬ ਉਹਨੂੰ ਇਹੀ ਕੰਮਾਂ ਵਾਸਤੇ ਰੱਖੇ।
ਤੁਹਾਨੂੰ ਪਤਾ ਵੈਸੇ ਬੰਦਾ?
ਹਾਂ ਲੈ ਯਾਰ।
ਕਿਆ ਕਹੀਏ ਬੰਦੇ ਦਾ ਚਾਹੋ ਫਿਰ?
ਬੰਦੇ ਨੂੰ ਅਸੀਂ ਕਿਆ ਕਰੀਏ, ਭਲਾ ਹੀ ਹੋਵੇ ਜਿੱਥੇ ਦੀ ਹੋਵੇ ਉਹਦਾ, ਬੁਰਾ ਨਾ ਹੋਵੇ। ਜਿਹਨੇ ਕਰਿਆ ਇਹ।
ਚੱਲ ਕੋਈ ਕੋਈ ਨਹੀਂ।
ਹੈ ਕਿ ਨਹੀਂ?
ਬਸਦਾ ਰਹੇਗਾ।
ਬਸਦਾ ਰਹੇ।
ਬਸਦਾ ਰਹੇ ਭਾਈ।
ਰਹੇ ਬਸ।
ਰੱਬ ਇਹੀ ਕੰਮ ਪਰ ਰੱਖੇ ਰੱਬ ਤੈਨੂੰ।
ਜਲਦੇ ਪਰ ਰਹੇਗਾ। ਹੈ ਕਿ ਨਹੀਂ?
ਹਾਂ, ਤੈਨੂੰ ਇਹੀ ਕੰਮ 'ਚ ਤਰੱਕੀ ਦੇਵੇ।
ਹੈਂ? ਹਾਂ, ਤੈਨੂੰ ਮਹਾਰਾਜ ਖੁਸ਼ੀਆਂ ਦੇਵੇ। ਹਾਂ। ਜੇ ਕੰਮ ਤੇ ਖੁਸ਼ੀ ਮਿਲਦੀ ਬੰਦੇ ਨੂੰ, ਖੁਸ਼ੀ ਹੋ ਚਾਹੀਦੀ ਆ ਬਸ।
ਉਹਦੀ ਖੁਸ਼ੀ ਤਾਂ ਬੜੀ, ਸਾਡੀ ਖੁਸ਼ੀ ਕਿਹੜੀ ਹੋਊਗੀ? ਹਾਂ। ਅਸੀਂ ਆਹ ਸਟਿੱਕਰ ਫੇਰ ਲਾ
ਉਹ ਕਿੰਨੀ ਹੋ ਗਈ ਭਾਰੀ? ਅੱਛਾ, ਗਿਣੀਆਂ ਨਹੀਂ। ਅੱਧਾ ਛਿੱਲ ਹੋ ਗਿਆ ਬਸ।
ਦਿਨ ਤੇਰਾ ਕਿੱਡਾ ਹੋ ਗਿਆ?
ਉਹ ਅੱਧਾ ਛਿੱਲ ਹੋ ਗਿਆ। ਇੱਕ ਪਰਚੀ ਹੋਰ ਹੋ ਜਾਣੀ।
ਉਹ ਦਿਨ ਕਿੱਡਾ ਹੋ ਗਿਆ ਦੇਖ ਲੈ।
ਦਿਨ ਬਾਈ ਮੁੱਕਦਾ ਹੀ ਨਹੀਂ।
ਵਾਹ, ਤਾਂ ਟਾਈਮ ਨਹੀਂ ਲੱਗਦਾ ਮੇਰਾ ਤਾਂ।
ਟਾਈਮ ਕਿਆ ਲੱਗਣਾ, ਥੋੜੀ ਗਰਮੀ ਬਹੁਤ ਅੱਜ।
ਗਰਮੀ ਹੋ ਗਈ, ਹੋਰ ਕਿਆ।
ਹੁਣ ਤਾਂ ਐਂ ਜੀ ਕਰਦਾ ਚੱਠੇ 'ਤੇ ਬੈਠਾ ਰਹਾਂ ਪਾਣੀ ਦਾ ਭਰ ਕੇ।
ਇੰਨੀ ਵੀ ਨਹੀਂ ਗਰਮੀ ਹੋਈ।
ਨਹੀਂ, ਨਹੀਂ ਯਾਰ, ਬਹੁਤ ਗਰਮੀ ਆ ਤਾਂ।
ਅੱਜ ਗਰਮੀ ਤਾਂ ਹੋ ਗਈ, ਦਿਨ ਬੜੇ ਹੋ ਗਏ ਬਹੁਤ।
ਮੈਂ ਰੰਗ ਕਰਦਾ ਰਿਹਾ, ਹੱਥ ਲਿਬੜੇ ਪਏ ਅੱਜ ਉਹਨਾਂ ਨੂੰ, ਕੈਂਚੀਆਂ ਨੂੰ। ਪਤਾ ਨਹੀਂ ਮੈਨੂੰ ਇਹ ਧੁੱਪ 'ਚ ਗਰਮੀ ਜ਼ਿਆਦਾ ਲੱਗਦੀ ਸੀ, ਸਾਰਾ ਦੁਪਹਿਰੇ ਹੀ ਲੱਗਿਆ ਰਿਹਾ। ਪਾਉਣੀਆਂ ਕਹਿੰਦੇ ਸ਼ਾਮ ਨੂੰ, ਮੈਂ ਪਾ ਲਿਓ, ਦੇਖੇ ਤੇ ਪੈਣੀਆਂ, ਪਤਾ ਨਹੀਂ ਪੈਣੀਆਂ ਅੱਜ।
4:30 ਹੋ ਗਏ। ਟਾਈਮ ਦੇਖ ਲਓ।
ਟਾਈਮ ਤਾਂ ਬਹੁਤ ਹੈ।
ਆ ਸੂਰਜ ਲਾ ਕਿੱਥੇ ਹਲੇ।
ਇੱਧਰ ਖੜਾ ਹਲੇ। ਕਦ ਆਉਣਾ ਇਹ ਦੇਖ ਲੈ।
4:30 ਵਜੇ ਥੱਲੇ ਚਲ ਜਾਂਦਾ।
ਹਜੇ ਤਾਂ ਅੜਿਆ।
ਅੜਿਆ ਖੜਾ ਜਾ।
ਹਜੇ ਤਾਂ ਐਂ ਸਮਝ ਵੀ ਸਿਆਲ ਦੀ ਦੁਪਹਿਰ ਹੋਈ ਆ।
ਸਿਆਲ ਦੇ 12 ਵਜੇ ਟਾਈਮ ਹੋਣਾ ਹੈ, 11, 12
ਦਾ ਟਾਈਮ ਆ। ਹੋਰ। ਉਹ ਹੁਣ ਨਹੀਂ ਦੁਪਹਿਰੇ ਨੂੰ।
ਗੰਨਾ ਬਾ ਫੁੱਟਦਾ ਦੇਖ। ਬਹੁਤ ਗੰਨਾ ਫੁੱਟਿਆ ਦੇਖ। ਹਾਂ, ਉਹ ਗਾਹਾਂ ਵਾਲਾ ਦੇਖ।
ਫੁੱਟਣਾ ਹੀ ਆ ਫਿਰ।
ਜਿਹੜਾ ਪੱਤੀ ਫੂਕੀ ਹੈ, ਜਿਹੜਾ ਗੰਨਾ ਹੁਣ ਇਸ ਟਾਈਮ ਦਾ, ਇਹ ਤਾਂ ਬਾਈ ਬਹੁਤ ਫੁੱਟਦਾ।
ਚਲ ਆ, ਬਹੁਤ ਵਧੀਆ ਹੋਇਆ।
ਹਾਂ।
ਆ ਤਲਾ ਤੇ ਦਰਖਤ ਜੇ।
ਕਿਹੜੇ?
ਆਹਾ, ਇਹ ਅੱਖਾਂ 'ਚ ਪਈ ਜਾਂਦੇ ਤੇ ਨਹੀਂ।
ਹਾਂ। 6.5 ਲੱਖ।
ਹੁਣ ਮੈਂ ਤਾਂ ਆਪ ਪਛਾਣਿਆ ਹੀ ਨਹੀਂ ਮੈਂ, ਇਹਨਾਂ ਦਾ ਖੇਤ ਕਿੱਥੇ ਆ?
ਕਿਹਦਾ? ਸਾਲਾ ਉੱਪਰ ਉੱਪਰ ਹੀ ਲੱਗਾ।
ਹਾਂ, ਲੱਗਦਾ ਕਿ ਨਹੀਂ ਉੱਪਰ ਆ ਜਾ।
ਉੱਪਰ ਲੱਗਦਾ।
6 ਸਾਲ ਦਾ ਖੜਿਆ ਇਹਨੂੰ। 6 ਸਾਲ ਜ਼ਮੀਨ ਦੇਖੀ ਏਦਾਂ।
ਬੂਟਿਆਂ ਨੂੰ ਦੇਖ ਕੇ ਤਾਂ ਲੋਕੇਸ਼ਨ ਲਾ ਕੇ ਆਉਂਦੇ ਵੀ ਇੱਥੇ ਕੌਣ ਹੈ ਖੇਤ।
ਨਾ, ਨਾ, ਲੋਕੇਸ਼ਨ ਤਾਂ ਖਜੂਰ ਦੀ ਹੈਗੀ ਬਾਈ। ਜਿੱਥੇ ਮਰਜ਼ੀ ਚੱਲ ਜਾ ਇਹਨੂੰ। ਐਂ ਪਤਾ ਲੱਗ ਜਾਂਦਾ ਵੀ ਆਹ ਖਜੂਰ ਕੋਲ ਸਾਡੀ ਮੋਟਰ ਆ ਇੱਥੇ ਜੀ ਇਹਨੂੰ।
ਆਹ ਦੇਖ ਖਜੂਰਾਂ ਦੋ।
ਕਿਹੜੇ ਉਹ ਪਰਾਂ ਆ, ਆਹ ਖਜੂਰ ਦੀ ਲੋਕੇਸ਼ਨ ਬਹੁਤ ਵਧੀਆ ਸਾਡੀ। ਉਹ ਵਾਲ ਪਰ ਕਹਿੰਦੇ ਆ ਜਾ ਇੱਧਰ ਤੇ ਆ ਜਾ, ਜਿੱਧਰ ਮਰਜ਼ੀ ਆ ਜਾ, ਆਹ ਖਜੂਰ ਉੱਚੀ ਦਿਖਦੀ ਸਭ ਤੋਂ।
ਜ਼ਮੀਨ ਵੀ ਉੱਚੀ ਆ, ਉੱਚੀ ਹੋਊ। ਆਹ ਉੱਚੀ ਆ ਉਹਦੇ ਨਾਲੋਂ।
ਆ ਉਧਰ ਨੀਵੀਂ ਜ਼ਮੀਨ ਆ। ਨਿਮਾਣੀ ਆ ਉਧਰ ਨੂੰ ਸਾਰਾ।
ਹਾਂ। ਉਹ ਚਾਹ ਪੀ ਲੋ, ਠੰਡੀ ਹੋ ਜਾਣੀ ਫਿਰ ਇਹ।
ਚਾਚਾ, ਮੋਟਰ ਲਾਈਟ ਹੈਗੀ ਮੋਟਰ ਪਰ?
ਹੈਗੀ ਆ ਬਾਈ, ਚੱਲਦੀ ਪੀ ਲੋ ਚਲਾ ਕੇ।
ਪਾਣੀ ਦਾ ਪਿਲਾ ਦੇ ਘੁੱਟ ਕੁ। ਚੱਲ, ਸਿਆਲ ਦੇ ਭੁਲੇਖੇ ਹੀ ਆ ਗਏ। ਹੋਰ।
ਨਹੀਂ ਠਾਲਦਾ, ਇਹਦਾ ਕੰਮ ਉਹ ਨਹੀਂ ਠਾਲਦਾ ਉਹਦਾ।
ਡੋਲੀ ਭਰੀ ਹੋਈ ਆ ਉਹਦੇ।
ਅੱਗ ਵਾਲਾ ਕੰਮ ਤਾਂ ਹੈ ਬਹੁਤ ਔਖਾ।
ਬਾਈ ਦੰਦੀਆਂ ਵੱਢਦੇ ਆਗ।
ਵੱਢਦੇ ਜੀ, ਵੱਢਦੇ।
ਹਾਂ, ਕੰਡ ਬਹੁਤ ਹੈ ਇੱਕ।
ਪੱਕੀ ਗੱਲ ਆ ਜੀ।
ਕੰਡ ਬਹੁਤ ਹੈ। ਉਹ ਹੋ ਗਈ 250 ਭਰੀ। ਕਿੰਨੀ ਹੋ ਗਈ?
ਹਲੇ ਕਿੱਥੇ ਹੋ ਗਈ ਫਿਰ?
ਹਾਂ?
ਇੱਕ ਪਰਚੀ ਹੋਰ।
ਗਿਣੀਆਂ ਨਹੀਂ?
ਇੱਕ ਪਰਚੀ, ਅੱਧੀ ਕੁ ਪਰਚੀ ਹੋ ਗਈ ਮੈਂ ਕਹਿੰਦਾ।
ਕਿਹੜੀ? ਆਹ ਸਾਰੀ ਉਹ?
ਇੱਕ ਹੈਗੀ ਹੋਰ?
ਇੱਕ ਹੈਗਾ, 60 70 ਜਿਹੜੀਆਂ ਹੋਈਆਂ ਦੋ ਕਰਾ ਲੈਣੀਆਂ ਹੁਣ ਇਹ। ਹਾਂ।
ਪੂਰੀ ਹੋ ਜੂਗੀ?
ਗੰਨਾ ਖੜਾ ਏ।
ਇਹ ਤਾਂ ਨਹੀਂ ਹੋ ਗਿਆ ਪੂਰਾ ਇਹ।
ਜਿਹੜਾ ਘੱਟ ਹੋ ਗਿਆ। ਆ ਗੰਨਾ ਤਕੜਾ।
ਸਾਈਡ 'ਤੇ ਤਕੜਾ ਹੈ।
ਚੱਲ ਜਿਹੜਾ ਹੈਗਾ ਦੋ ਕਰ ਦੇ, ਬਾਕੀ ਇਹ ਉਹ ਹੈ। ਹਾਂ।